ਜਿਹੜਾ ਵੀ ਬੰਦਾ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਜਿਹੜਾ ਵੀ ਟੂਰਿਸਟ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਉਹ ਆਪਣੇ ਨਾਲ ਇੱਕ ਕੂੜੇ ਵਾਸਤੇ ਬੈਗ ਲੈ ਕੇ ਆਵੇਗਾ ਪਾਪ ਗਾਰਬੇਜ ਬੈਗ ਲੈ ਕੇ ਆਵੇਗਾ ਟੂਰਿਸਟ ਜਿੱਥੇ ਵੀ ਘੁੰਮਣਗੇ ਜਿੰਨੇ ਦਿਨ ਵੀ ਇਕੱਠੇ ਘੁੰਮਣਗੇ ਜਿੰਨਾ ਵੀ ਕੂੜਾ ਹੋਊਗਾ ਉਹ ਆਪਣੇ ਗਾਰਬੇਜ ਚ ਪਾ ਕੇ ਗੱਡੀ ਡਿੱਗੀ ਚ ਰੱਖ ਕੇ ਇਸ ਸਟੇਟ ਤੋਂ ਬਾਹਰ ਲੈ ਕੇ ਜਾਊਗਾ ਮੈਂ ਹੈਰਾਨ ਇਸ ਗੱਲਾਂ ਆ ਵੀ ਜਦੋਂ ਹਿਮਾਚਲ ਦੇ ਉੱਥੋਂ ਦੇ ਅਦਾਲਤਾਂ ਉੱਥੋਂ ਦੇ ਮੁੱਖ ਮੰਤਰੀ ਇੱਡੇ ਪਵੰਦ ਨੇ ਆਪਣੇ ਸੂਬੇ ਨੂੰ ਲੈ ਕੇ ਤਾਂ ਸਾਡੇ ਪੰਜਾਬ ਦੇ ਵਿੱਚ ਅਜਿਹੇ ਫੈਸਲੇ ਕਿਉਂ ਨਹੀਂ ਲਾਗੂ ਹੋ ਸਕਦੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਬੱਸ ਅੱਡੇ ਸਾਡੇ ਪੰਜਾਬ ਦੇ ਰੇਲਵੇ ਸਟੇਸ਼ਨ ਥੁੱਕ ਥੁੱਕ ਕੇ ਲਾਲ ਕੀਤੇ ਪਏ ਆ ਘਟੋ ਘਟ ਉਹਨਾਂ ਦੀਆਂ ਸਿਖਰਾਂ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਖਾਨ ਵਾਲੇ ਤੰਬਾਕੂ ਉਹਨਾਂ ਉੱਤੇ ਰੋਕ ਲਾ ਦਿਓ ਅਸੀਂ ਵੀ ਇਹ ਗੱਲ ਕਹਦੇ ਹਾਂ ਵੀ ਜਿਹੜਾ ਬੰਦਾ ਵੀ ਸ਼ਖਰ ਖਾਊਗਾ ਭਾਈ ਉਹਰੇ ਥੁੱਕ ਨਹੀਂ ਸਕਦਾ ਜੇ ਉਹਰੇ ਥੁੱਕੂਗਾ ਤਾਂ ਭਾਈ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇ ਅਜਿਹੇ ਮੁਲਕ ਸਾਨੂੰ ਗੱਡੀਆਂ 'ਚ ਰੱਖਣ ਲਈ ਬੈਕ کہہ ਸਕਦੇ ਤਾਂ ਅਸੀਂ ਇੱਥੇ ਆਪਣੇ ਪੰਜਾਬ ਦੇ ਬਾਰਡਰ ਤੇ ਇਹ ਗੱਲ ਕਿਉਂ ਨਹੀਂ ਆਖ ਸਕਦੇ ਵੀ ਜਿਹੜਾ ਬੰਦਾ ਤਬਾਕੂ ਖਾਣ ਵਾਲਾ ਉਹ ਆਫਦਲ ਲਫਾਫਾ ਆਪ ਨਾਲ ਲੈ ਕੇ ਆਵੇ ਥੁੱਕ ਕੇ ਆਪਦੇ ਲਫਾਫੇ 'ਤੇ ਆਪਦੇ ਨਾਲ ਲੈ ਕੇ ਜਾਵੇ ਪਰ ਕਦੋਂ ਤੱਕ ਇਹ ਜਿਹੜੇ ਸਾਡਾ ਪੰਜਾਬ ਆ ਇਹ ਪੰਜਾਬ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਤਾਂ ਇਹਨੂੰ ਰੰਗਲਾ ਪੰਜਾਬ ਕਹਿੰਦੇ ਸੀ ਪਰ ਇਹ ਕੁਝ ਬੰਦਿਆਂ ਦੀ ਅਸੀਂ ਗੱਲ ਕਰੀਏ ਹੁਣ ਹੋਰ ਕੋਈ ਬੰਦੇ ਗੱਲ ਕਹੂਗਾ ਵੀ ਤੁਸੀਂ ਵੱਖਵਾਦ ਦੀ ਗੱਲ ਕਰਦੇ ਹੋ ਪੱਖਪਾਤ ਦੀ ਗੱਲ ਕਰਦੇ ਹੋ ਅਸੀਂ ਕੋਈ ਵੱਖਵਾਦੀ ਗੱਲ ਨਹੀਂ ਕਰਦੇ ਅਸੀਂ ਕਹਿੰਦੇ ਆ ਜਿਵੇਂ ਬਾਕੀ ਪੰਜਾਬ ਦੀਆਂ ਸਟੇਟਾਂ ਥੋਡੀਆਂ ਨੇ ਉਵੇਂ ਹੀ ਇਸ ਪੰਜਾਬ ਇਹ ਵੀ ਥੋੜੀ ਆਪਣੀ ਜਿਹੜੀ ਸਟੇਟ ਵਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਿਮਾਚਲ ਪ੍ਰਦੇਸ਼ ਦੀ ਅਦਾਲਤ ਦੇ ਵੱਲਿਓ ਇੱਕ ਅਜੀਬੋ ਗਰੀਬ ਹੁਕਮ ਉਹ ਲਾਗੂ ਕੀਤਾ ਗਿਆ ਵਾ ਉੱਥੋਂ ਦੀ ਹਾਈ ਕੋਰਟ ਦੇ ਵੱਲਿਓ ਇਹ ਆਖਿਆ ਗਿਆ ਵਾ ਵੀ ਜਿਹੜਾ ਵੀ ਬੰਦਾ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਜਿਹੜਾ ਵੀ ਟੂਰਿਸਟ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਉਹ ਆਪਣੇ ਨਾਲ ਇੱਕ कूड़े वास्ते बैग ਲੈ ਕੇ ਆਵੇਗਾ ਭਾਵ ਗਾਰਬੇਜ ਬੈਗ ਲੈ ਕੇ ਆਵੇਗਾ ਟੂਰਿਸਟ ਜਿੱਥੇ ਵੀ ਘੁੰਮਣਗੇ ਜਿੰਨੇ ਦਿਨ ਵੀ ਇਕੱਠੇ ਘੁੰਮਣਗੇ ਜਿੰਨਾ ਵੀ ਕੂੜਾ ਹੋਊਗਾ ਉਹ ਆਪਣੇ ਗਾਰਬੇਜ ਚ ਪਾ ਕੇ ਗੱਡੀ ਡਿੱਗੀ ਚ ਰੱਖ ਕੇ ਇਸ ਸਟੇਟ ਤੋਂ ਬਾਹਰ ਲੈ ਕੇ ਜਾਊਗਾ ਮੈਂ ਹੈਰਾਨ ਇਸ ਗੱਲਾਂ ਆ ਵੀ ਜਦੋਂ ਹਿਮਾਚਲ ਦੇ ਉੱਥੋਂ ਦੇ ਅਦਾਲਤਾਂ ਉੱਥੋਂ ਦੇ ਮੁੱਖ ਮੰਤਰੀ ਐਡੇ ਪਵੰਦ ਨੇ ਆਪਣੇ ਸੂਬੇ ਨੂੰ ਲੈ ਕੇ ਤਾਂ ਸਾਡੇ ਪੰਜਾਬ ਦੇ ਵਿੱਚ ਅਜਿਹੇ ਫੈਸਲੇ ਕਿਉਂ ਨਹੀਂ ਲਾਗੂ ਹੋ ਸਕਦੇ ਭਾਵ ਬੇਸ਼ੱਕ ਕੂੜਾ ਤਾਂ ਚਾਹੇ ਅਸੀਂ ਨਾ ਕਰੀਏ ਪਰ ਮੈਂ ਬੇਨਤੀ ਕਰਦਾ ਵਾਂ ਵੀ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਬੱਸ ਅੱਡੇ ਸਾਡੇ ਪੰਜਾਬ ਦੇ ਰੇਲਵੇ ਸਟੇਸ਼ਨ ਥੁੱਕ ਥੁੱਕ ਕੇ ਲਾਲ ਕੀਤੇ ਪਏ ਆ ਘਟੋ ਘਟ ਉਹਨਾਂ ਦੀਆਂ ਸਿਖਰਾਂ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਖਾਨ ਵਾਲੇ ਤੰਬਾਕੂ ਉਹਨਾਂ ਉੱਤੇ ਰੋਕ ਲਾ ਦਿਓ ਅਸੀਂ ਵੀ ਇਹ ਗੱਲ ਕਹਦੇ ਹਾਂ ਵੀ ਜਿਹੜਾ ਬੰਦਾ ਵੀ ਸ਼ਖਰ ਖਾਊਗਾ ਭਾਈ ਉਹ ਰੇ ਥੁੱਕ ਨਹੀਂ ਸਕਦਾ ਜੇ ਉਹ ਰੇ ਥੁੱਕੂਗਾ ਤਾਂ ਭਾਈ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇ ਅਜਿਹੇ ਮੁਲਕ ਸਾਨੂੰ ਗੱਡੀਆਂ 'ਚ ਰੱਖਣ ਲਈ ਬੈਕ کہہ ਸਕਦੇ ਤਾਂ ਅਸੀਂ ਇੱਥੇ ਆਪਣੇ ਪੰਜਾਬ ਦੇ ਬਾਰਡਰ ਤੇ ਇਹ ਗੱਲ ਕਿਉਂ ਨਹੀਂ ਆਖ ਸਕਦੇ ਵੀ ਜਿਹੜਾ ਬੰਦਾ ਤੰਬਾਕੂ ਖਾਣ ਵਾਲਾ ਉਹ ਆਪਦੇ ਲਫਾਫਾ ਆਪ ਨਾਲ ਲੈ ਕੇ ਆਵੇ ਥੁੱਕ ਕੇ ਆਪਦੇ ਲਫਾਫੇ 'ਤੇ ਚਾਪ ਦੇ ਨਾਲ ਲੈ ਕੇ ਜਾਵੇ ਪਰ ਕਦੋਂ ਤੱਕ ਇਹ ਜਿਹੜੇ ਸਾਡਾ ਪੰਜਾਬ ਆ ਇਹ ਪੰਜਾਬ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਤਾਂ ਇਹਨੂੰ ਰੰਗਲਾ ਪੰਜਾਬ ਕਹਿੰਦੇ ਸੀ ਪਰ ਇਹ ਕੁਝ ਬੰਦਿਆਂ ਦੀ ਅਸੀਂ ਗੱਲ ਕਰੀਏ ਹੁਣ ਉਰੇ ਕੋਈ ਬੰਦੇ ਗੱਲ ਕਹੂਗਾ ਵੀ ਤੁਸੀਂ ਵੱਖਵਾਦ ਦੀ ਗੱਲ ਕਰਦੇ ਹੋ ਪੱਖਪਾਤ ਦੀ ਗੱਲ ਕਰਦੇ ਹੋ ਅਸੀਂ ਕੋਈ ਵੱਖਵਾਦੀ ਗੱਲ ਨਹੀਂ ਕਰਦੇ ਅਸੀਂ ਕਹਿੰਦੇ ਆ ਜਿਵੇਂ ਬਾਕੀ ਪੰਜਾਬ ਦੀਆਂ ਸਟੇਟਾਂ ਥੋੜੀਆਂ ਨੇ ਉਵੇਂ ਹੀ ਇਸ ਪੰਜਾਬ ਇਹ ਵੀ ਥੋੜੀ ਆਪਣੀ ਜਿਹੜੀ ਸਟੇਟ ਵਾ ਸਾਡੇ ਪੰਜਾਬ ਦੇ ਲੋਕ ਤੰਬਾਕੂ ਤੋਂ ਕਿਤਨਾ ਕਿਤੇ ਨਫ਼ਰਤ ਕਰਦੇ ਆ ਸੋ ਤਾਂ ਕਰਕੇ ਅਸੀਂ ਇਹ ਗੱਲ ਕਹਿੰਨੇ ਆ ਵੀ ਸਾਡੀਆਂ ਅਦਾਲਤਾਂ ਨੂੰ ਸਾਡੇ ਸੂਬੇ ਦੀਆਂ ਸਰਕਾਰਾਂ ਨੂੰ ਵੀ ਇਸ ਗੱਲ ਦੇ ਉੱਤੇ ਬੋਲ ਲੈਣਾ ਚਾਹੀਦਾ ਵਾ ਵੀ ਭਾਈ ਸਾਡੇ ਸੂਬੇ ਚ ਆ ਕੇ ਕਿਸੇ ਵੀ ਤਰੀਕੇ ਦਾ ਕੋਈ ਗੰਦ ਨਾ ਪਾਇਆ ਜਾਵੇ ਸੋ ਪੰਜਾਬ ਦੇ ਲੋਕਾਂ ਨੂੰ ਵੀ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਵਾ ਕਿ ਜਿਹੜਾ ਤੁਹਾਡਾ ਕੂੜਾ ਵਾ ਭਾਈ ਉਹਨੂੰ ਤੁਸੀਂ ਆਪ ਹੀ ਮਟਾਉਣਾ ਵਾ ਉਹ ਸਰਪੰਚਾਂ ਦੇ ਸਿਰ ਤੇ ਨਾ ਸੱਟੋ ਸਰਕਾਰਾਂ ਦੇ ਸਿਰ ਤੇ ਨਾ ਸੱਟੋ ਮਿਊਨਿਸਪਲ ਕਮੇਟੀਆਂ ਦੇ ਸਿਰ ਤੇ ਨਾ ਸੱਟੋ ਉਹਦੀ ਸਾਮ ਸੰਭਾਲ ਵੀ ਆਪ ਕਰੋ ਤੇ ਬਾਹਰ ਜਿਹੜੇ ਟੂਰਿਸਟ ਸਾਡੇ ਘੁੰਮਣ ਆਉਂਦੇ ਨੇ ਉਹਨਾਂ ਦੇ ਵੀ ਕਿਸੇ ਨਾ ਕਿਸੇ ਦੇ ਜਿਹੜੇ ਕਾਨੂੰਨ ਨੇ ਉਹ ਲਾਗੂ ਕਰ ਦੇਣੇ ਚਾਹੀਦੇ ਆ ਤਾਂ ਜੋ ਹਿਮਾਚਲ ਵਰਗੇ ਮੁਲਕ ਉਹਨਾਂ ਦੇ ਅਸੀਂ ਵੀ ਬਰੋਬਰ ਖੜ ਸਕੀਏ ਜਿਹੜਾ ਵੀ ਬੰਦਾ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਜਿਹੜਾ ਵੀ ਟੂਰਿਸਟ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਉਹ ਆਪਣੇ ਨਾਲ ਇੱਕ ਕੂੜੇ ਵਾਸਤੇ ਬੈਗ ਲੈ ਕੇ ਆਵੇਗਾ ਪਾਪ گارਬੇਜ ਬੈਗ ਲੈ ਕੇ ਆਵੇਗਾ ਟੂਰਿਸਟ ਜਿੱਥੇ ਵੀ ਘੁੰਮਣਗੇ ਜਿੰਨੇ ਦਿਨ ਵੀ ਇਕੱਠੇ ਘੁੰਮਣਗੇ ਜਿੰਨਾ ਵੀ ਕੂੜਾ ਹੋਊਗਾ ਉਹ ਆਪਣੇ گارਬੇਜ ਚ ਪਾ ਕੇ ਗੱਡੀ ਡਿੱਗੀ ਚ ਰੱਖ ਕੇ ਇਸ ਸਟੇਟ ਤੋਂ ਬਾਹਰ ਲੈ ਕੇ ਜਾਊਗਾ ਮੈਂ ਹੈਰਾਨ ਇਸ ਗੱਲੋਂ ਆ ਵੀ ਜਦੋਂ ਹਿਮਾਚਲ ਦੇ ਉੱਥੋਂ ਦੇ ਅਦਾਲਤਾਂ ਉੱਥੋਂ ਦੇ ਮੁੱਖ ਮੰਤਰੀ ਐਡੇ ਪਵੰਦ ਨੇ ਆਪਣੇ ਸੂਬੇ ਨੂੰ ਲੈ ਕੇ ਤਾਂ ਸਾਡੇ ਪੰਜਾਬ ਦੇ ਵਿੱਚ ਅਜਿਹੇ ਫੈਸਲੇ ਕਿਉਂ ਨਹੀਂ ਲਾਗੂ ਹੋ ਸਕਦੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਬੱਸ ਅੱਡੇ ਸਾਡੇ ਪੰਜਾਬ ਦੇ ਰੇਲਵੇ ਸਟੇਸ਼ਨ ਥੁੱਕ ਥੁੱਕ ਕੇ ਲਾਲ ਕੀਤੇ ਪਏ ਆ ਘਟੋ ਘਟ ਉਹਨਾਂ ਦੀਆਂ ਸਿਖਰਾਂ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਖਾਨ ਵਾਲੇ ਤੰਬਾਕੂ ਉਹਨਾਂ ਉੱਤੇ ਰੋਕ ਲਾ ਦਿਓ ਅਸੀਂ ਵੀ ਇਹ ਗੱਲ ਕਹਿ ਦਈਏ ਵੀ ਜਿਹੜਾ ਬੰਦਾ ਵੀ ਸ਼ਖਰ ਖਾਊਗਾ ਭਾਈ ਉਹ ਰੇ ਥੁੱਕ ਨਹੀਂ ਸਕਦਾ ਜੇ ਉਹ ਰੇ ਥੁੱਕੂਗਾ ਤਾਂ ਭਾਈ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇ ਅਜਿਹੇ ਮੁਲਕ ਸਾਨੂੰ ਗੱਡੀਆਂ 'ਚ ਰੱਖਣ ਲਈ ਬੈਕ کہہ ਸਕਦੇ ਤਾਂ ਅਸੀਂ ਇੱਥੇ ਆਪਣੇ ਪੰਜਾਬ ਦੇ ਬਾਰਡਰ ਤੇ ਇਹ ਗੱਲ ਕਿਉਂ ਨਹੀਂ ਆਖ ਸਕਦੇ ਵੀ ਜਿਹੜਾ ਬੰਦਾ ਤੰਬਾਕੂ ਖਾਣ ਵਾਲਾ ਉਹ ਆਪਦੇ ਲਫਾਫਾ ਆਪ ਨਾਲ ਲੈ ਕੇ ਆਵੇ ਥੁੱਕ ਕੇ ਆਪਦੇ ਲਫਾਫੇ 'ਤੇ ਚਾਪ ਦੇ ਨਾਲ ਲੈ ਕੇ ਜਾਵੇ ਪਰ ਕਦੋਂ ਤੱਕ ਇਹ ਜਿਹੜੇ ਸਾਡਾ ਪੰਜਾਬ ਆ ਇਹ ਪੰਜਾਬ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਤਾਂ ਇਹਨੂੰ ਰੰਗਲਾ ਪੰਜਾਬ ਕਹਿੰਦੇ ਸੀ ਪਰ ਇਹ ਕੁਝ ਬੰਦਿਆਂ ਦੀ ਅਸੀਂ ਗੱਲ ਕਰੀਏ ਹੁਣ ਉਰੇ ਕੋਈ ਬੰਦੇ ਗੱਲ ਕਹੂਗਾ ਵੀ ਤੁਸੀਂ ਵੱਖਵਾਦ ਦੀ ਗੱਲ ਕਰਦੇ ਹੋ ਪੱਖਪਾਤ ਦੀ ਗੱਲ ਕਰਦੇ ਹੋ ਅਸੀਂ ਕੋਈ ਵੱਖਵਾਦੀ ਗੱਲ ਨਹੀਂ ਕਰਦੇ ਅਸੀਂ ਕਹਿੰਦੇ ਆ ਜਿਵੇਂ ਬਾਕੀ ਪੰਜਾਬ ਦੀਆਂ ਸਟੇਟਾਂ ਥੋਡੀਆਂ ਨੇ ਉਵੇਂ ਹੀ ਇਸ ਪੰਜਾਬ ਇਹ ਵੀ ਥੋੜੀ ਆਪਣੀ ਜਿਹੜੀ ਸਟੇਟ ਵਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਿਮਾਚਲ ਪ੍ਰਦੇਸ਼ ਦੀ ਅਦਾਲਤ ਦੇ ਵੱਲੋਂ ਇੱਕ ਅਜੀਬੋ ਗਰੀਬ ਹੁਕਮ ਉਹ ਲਾਗੂ ਕੀਤਾ ਗਿਆ ਵਾ ਉੱਥੋਂ ਦੀ ਹਾਈ ਕੋਰਟ ਦੇ ਵੱਲੋਂ ਇਹ ਆਖਿਆ ਗਿਆ ਵਾ ਵੀ ਜਿਹੜਾ ਵੀ ਬੰਦਾ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਜਿਹੜਾ ਵੀ ਟੂਰਿਸਟ ਹਿਮਾਚਲ ਪ੍ਰਦੇਸ਼ ਘੁੰਮਣ ਆਵੇਗਾ ਉਹ ਆਪਣੇ ਨਾਲ ਇੱਕ ਕੂੜੇ ਵਾਸਤੇ ਬੈਗ ਲੈ ਕੇ ਆਵੇਗਾ ਭਾਵ ਗਾਰਬੇਜ ਬੈਗ ਲੈ ਕੇ ਆਵੇਗਾ ਟੂਰਿਸਟ ਜਿੱਥੇ ਵੀ ਘੁੰਮਣਗੇ ਜਿੰਨੇ ਦਿਨ ਵੀ ਇਕੱਠੇ ਘੁੰਮਣਗੇ ਜਿੰਨਾ ਵੀ ਕੂੜਾ ਹੋਊਗਾ ਉਹ ਆਪਣੇ ਗਾਰਬੇਜ ਚ ਪਾ ਕੇ ਗੱਡੀ ਡਿੱਗੀ ਚ ਰੱਖ ਕੇ ਇਸ ਸਟੇਟ ਤੋਂ ਬਾਹਰ ਲੈ ਕੇ ਜਾਊਗਾ ਮੈਂ ਹੈਰਾਨ ਇਸ ਗੱਲਾਂ ਆ ਵੀ ਜਦੋਂ ਹਿਮਾਚਲ ਦੇ ਉੱਥੋਂ ਦੇ ਅਦਾਲਤਾਂ ਉੱਥੋਂ ਦੇ ਮੁੱਖ ਮੰਤਰੀ ਐਡੇ ਪਵੰਦ ਨੇ ਆਪਣੇ ਸੂਬੇ ਨੂੰ ਲੈ ਕੇ ਤਾਂ ਸਾਡੇ ਪੰਜਾਬ ਦੇ ਵਿੱਚ ਅਜਿਹੇ ਫੈਸਲੇ ਕਿਉਂ ਨਹੀਂ ਲਾਗੂ ਹੋ ਸਕਦੇ ਭਾਵ ਬੇਸ਼ੱਕ ਕੂੜਾ ਤਾਂ ਚਾਹੇ ਅਸੀਂ ਨਾ ਕਰੀਏ ਪਰ ਮੈਂ ਬੇਨਤੀ ਕਰਦਾ ਮਾਂ ਵੀ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਬੱਸ ਅੱਡੇ ਸਾਡੇ ਪੰਜਾਬ ਦੇ ਰੇਲਵੇ ਸਟੇਸ਼ਨ ਥੁੱਕ ਥੁੱਕ ਕੇ ਲਾਲ ਕੀਤੇ ਪਏ ਆ ਘਟੋ ਘਟ ਉਹਨਾਂ ਦੀਆਂ ਸਿਖਰਾਂ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਖਾਨ ਵਾਲੇ ਤੰਬਾਕੂ ਉਹਨਾਂ ਉੱਤੇ ਰੋਕ ਲਾ ਦਿਓ ਅਸੀਂ ਵੀ ਇਹ ਗੱਲ ਕਹਦੇ ਹਾਂ ਵੀ ਜਿਹੜਾ ਬੰਦਾ ਵੀ ਸ਼ਖਰ ਖਾਊਗਾ ਭਾਈ ਉਹਰੇ ਥੁੱਕ ਨਹੀਂ ਸਕਦਾ ਜੇ ਉਹਰੇ ਥੁੱਕੂਗਾ ਤਾਂ ਭਾਈ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇ ਅਜਿਹੇ ਮੁਲਕ ਸਾਨੂੰ ਗੱਡੀਆਂ 'ਚ ਰੱਖਣ ਲਈ ਬੈਕ کہہ ਸਕਦੇ ਤਾਂ ਅਸੀਂ ਇੱਥੇ ਆਪਣੇ ਪੰਜਾਬ ਦੇ ਬਾਰਡਰ ਤੇ ਇਹ ਗੱਲ ਕਿਉਂ ਨਹੀਂ ਆਖ ਸਕਦੇ ਵੀ ਜਿਹੜਾ ਬੰਦਾ ਤੰਬਾਕੂ ਖਾਣ ਵਾਲਾ ਉਹ ਆਪਦੇ ਲਫਾਫਾ ਆਪ ਨਾਲ ਲੈ ਕੇ ਆਵੇ ਥੁੱਕ ਕੇ ਆਪਦੇ ਲਫਾਫੇ 'ਤੇ ਚਾਪ ਦੇ ਨਾਲ ਲੈ ਕੇ ਜਾਵੇ ਪਰ ਕਦੋਂ ਤੱਕ ਇਹ ਜਿਹੜੇ ਸਾਡਾ ਪੰਜਾਬ ਆ ਇਹ ਪੰਜਾਬ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਤਾਂ ਇਹਨੂੰ ਰੰਗਲਾ ਪੰਜਾਬ ਕਹਿੰਦੇ ਸੀ ਪਰ ਇਹ ਕੁਝ ਬੰਦਿਆਂ ਦੀ ਅਸੀਂ ਗੱਲ ਕਰੀਏ ਹੁਣ ਉਰੇ ਕੋਈ ਬੰਦੇ ਗੱਲ ਕਹੂਗਾ ਵੀ ਤੁਸੀਂ ਵੱਖਵਾਦ ਦੀ ਗੱਲ ਕਰਦੇ ਹੋ ਪੱਖਪਾਤ ਦੀ ਗੱਲ ਕਰਦੇ ਹੋ ਅਸੀਂ ਕੋਈ ਵੱਖਵਾਦੀ ਗੱਲ ਨਹੀਂ ਕਰਦੇ ਅਸੀਂ ਕਹਿੰਦੇ ਆ ਜਿਵੇਂ ਬਾਕੀ ਪੰਜਾਬ ਦੀਆਂ ਸਟੇਟਾਂ ਥੋਡੀਆਂ ਨੇ ਉਵੇਂ ਹੀ ਇਸ ਪੰਜਾਬ ਇਹ ਵੀ ਥੋੜੀ ਆਪਣੀ ਜਿਹੜੀ ਸਟੇਟ ਵਾ ਸਾਡੇ ਪੰਜਾਬ ਦੇ ਲੋਕ ਤੰਬਾਕੂ ਤੋਂ ਕਿਤਨਾ ਕਿਤੇ ਨਫ਼ਰਤ ਕਰਦੇ ਆ ਸੋ ਤਾਂ ਕਰਕੇ ਅਸੀਂ ਇਹ ਗੱਲ ਕਹਿੰਨੇ ਆ ਵੀ ਸਾਡੀਆਂ ਅਦਾਲਤਾਂ ਨੂੰ ਸਾਡੇ ਸੂਬੇ ਦੀਆਂ ਸਰਕਾਰਾਂ ਨੂੰ ਵੀ ਇਸ ਗੱਲ ਦੇ ਉੱਤੇ ਬੋਲ ਲੈਣਾ ਚਾਹੀਦਾ ਵਾ ਵੀ ਭਾਈ ਸਾਡੇ ਸੂਬੇ ਚ ਆ ਕੇ ਕਿਸੇ ਵੀ ਤਰੀਕੇ ਦਾ ਕੋਈ ਗੰਦ ਨਾ ਪਾਇਆ ਜਾਵੇ ਸੋ ਪੰਜਾਬ ਦੇ ਲੋਕਾਂ ਨੂੰ ਵੀ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਵਾ ਕਿ ਜਿਹੜਾ ਤੁਹਾਡਾ ਕੂੜਾ ਵਾ ਭਾਈ ਉਹਨੂੰ ਤੁਸੀਂ ਆਪ ਹੀ ਮਟਾਉਣਾ ਵਾ ਉਹ ਸਰਪੰਚਾਂ ਦੇ ਸਿਰ ਤੇ ਨਾ ਸੱਟੋ ਸਰਕਾਰਾਂ ਦੇ ਸਿਰ ਤੇ ਨਾ ਸੱਟੋ ਮਿਊਨਿਸਪਲ ਕਮੇਟੀਆਂ ਦੇ ਸਿਰ ਤੇ ਨਾ ਸੱਟੋ ਉਹਦੀ ਸਾਮ ਸੰਭਾਲ ਵੀ ਆਪ ਕਰੋ ਤੇ ਬਾਹਰੋਂ ਜਿਹੜੇ ਟੂਰਿਸਟ ਸਾਡੇ ਘੁੰਮਣ ਆਉਂਦੇ ਨੇ ਉਹਨਾਂ ਦੇ ਵੀ ਕਿਸੇ ਨਾ ਕਿਸੇ ਦੇ ਜਿਹੜੇ ਕਾਨੂੰਨ ਨੇ ਉਹ ਲਾਗੂ ਕਰ ਦੇਣੇ ਚਾਹੀਦੇ ਆ ਤਾਂ ਜੋ ਹਿਮਾਚਲ ਵਰਗੇ ਮੁਲਕ ਉਹਨਾਂ ਦੇ ਅਸੀਂ ਵੀ ਬਰਾਬਰ ਖੜ ਸਕੀਏ